ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ।
ਅਟਲ ਸੇਤੂ ਨਾਂ ਰੱਖਿਆ ਫਿਰ
ਤੇ ਆਪਾਂ ਅੱਜ ਅਟਲ ਸੇਤੂ ਬ੍ਰਿਜ ਤੇ ਚੜਨ ਲੱਗੇ। ਏਅਰਪੋਰਟ ਏਅਰਪੋਰਟ ਚੱਲੇ, ਏਅਰਪੋਰਟ।
ਚੜੂਗਾ ਰਸਤਾ? ਇਧਰੋਂ ਨਹੀਂ ਚੜਦਾ ਰਸਤਾ?
ਉਤਰਦਾ ਹੈਗਾ ਪਰ ਚੜਦਾ ਨਹੀਂ, ਕੋਈ ਦੱਸਿਆ ਨਹੀਂ ਇੱਥੇ ਆਪਸ਼ਨ।
ਆਪਸ਼ਨ ਨਹੀਂ ਹੈਗਾ, ਗਾੜੀ ਹੈ ਨਹੀਂ ਰਸਤਾ, ਮੈਂ ਵੇਖਿਆ ਨਾ।
ਉੱਥੋਂ ਦੀ ਘੁੰਮ ਕੇ ਉੱਧਰ ਦੀ ਚੜਨਾ ਵਾ।
ਤੇ ਤੂੰ ਆਪਾਂ ਉਲਟਾ ਕਿਉਂ ਆ ਗਏ? ਉਹ ਨੂੰ ਕੱਢਦੇ ਹੁਣ।
ਪਰਲੇ ਰਸਤੇ ਕੱਢ।
ਪਰਲੇ ਰਸਤੇ ਕੱਢ, ਇੱਥੋਂ ਲਾਇਆ ਪਾਲਾ ਅੱਜ ਵੀ।
ਤੇ ਉੱਥੋਂ ਆਪਾਂ ਉੱਤੇ ਇੱਥੇ ਵੀ ਚੜ ਜਾਣਾ ਵਾ।
ਇੱਧਰ ਚੜੇਗਾ, ਇੱਧਰ ਆਹੋ, ਉਧਰ ਚੜ ਜਾਣਾ ਹਜੇ ਉਧਰ।
ਉਹ ਰੌਂਗ ਸਾਈਡ।
ਉਹ ਕਿੱਧਰ ਰੌਂਗ ਸਾਈਡ ਆ?
ਨਹੀਂ ਨਹੀਂ, ਉਧਰ ਵੀ ਹੈਗਾ ਰਾਹ, ਦੋਵੇਂ ਬੰਨੇ ਹੈਗੇ।
ਟੈਨਸ਼ਨ ਕਰ ਲਈ।
ਉੱਥੋਂ ਪਹਿਲੇ ਪੁਆਇੰਟ ਤੋਂ ਦੋ ਰਸਤੇ ਆ।
ਹਾਂ।
ਹਾਂ, ਤੇ ਜਿਹੜਾ ਅਗਲਾ ਆ ਜਿਹੜਾ ਵਾ ਸਹੀ ਵਾਲਾ, ਸਹੀ ਵਾਲੇ ਤੇ ਨਹੀਂ ਹੈਗਾ।
ਰਾਹ ਤੋਂ ਜਿੱਦੀ ਜਾਂਦੇ।
ਨਹੀਂ ਨਹੀਂ, ਸਹੀ ਵਾਲੇ ਤੇ ਨਹੀਂ ਹੈਗਾ, ਤਾਂ ਉਹ ਅਗਲਾ ਹੈਗਾ ਵਾ।
ਉੱਤੇ ਹੈਗਾ ਵਾ, ਪਰਿਓਂ ਚੜ ਜਾਣਾ। ਚਲੋ ਵੀ ਮਿਲਦੇ ਆ ਤੁਹਾਨੂੰ ਅੱਗੇ ਏਅਰਪੋਰਟ ਜਾ ਕੇ। ਲਓ ਮਿੱਤਰੋ, ਅਟਲ ਸੇਤੂ ਬ੍ਰਿਜ ਚੜਨ ਲੱਗੇ। ਇੱਧਰ ਪਲਾਂਟ ਦਿਖਾਵਾਂ। ਇਹ ਆਪਣਾ ਪਲਾਂਟ ਆ, ਉਹ ਆਪਣੀਆਂ ਕਰਨਾਂ ਲੱਗੇ। ਉਹ ਉੱਥੋਂ ਆਵਾਜ਼ ਮਾਰ ਉਹਨਾਂ ਨੂੰ।
ਉਹ ਸੁੱਤੇ ਸਾਰੇ, ਕੋਈ ਵੀ ਨਹੀਂ ਬੰਦਾ ਆਪਣਾ ਬਾਹਰ।
ਕੋਈ ਨਹੀਂ, ਸੁੱਤੇ ਹੋਣੇ ਸਾਰੇ।
ਸਾਰੇ ਸੁੱਤੇ ਜੀ।
ਉਹ ਵੀ 12 1 ਵਜੇ ਤੱਕ ਜਾਗਦਾ ਰਿਹਾ ਕੁੱਤਾ।
ਉਹ ਜਾਣ ਕੇ ਸ਼ਦਾਈ ਜਾਗਦਾ ਨਾਲ ਰਹਿੰਦਾ।
ਮੈਂ ਕ੍ਰੇਨ
ਸਵੇਰ ਦੇ ਟਾਈਮ ਉੱਠਦਾ ਨਹੀਂ ਬਾਅਦ ਚ।
ਇੱਥੇ ਵੀ ਰੋਡ ਆ, ਇੱਥੋਂ ਦਾ ਰੋਡ ਦਾ ਕਿੰਨਾ ਟੌਪ ਦਾ ਰੋਡ ਵਾ ਇਹ।
ਰੋਡ।
ਆਹੋ, ਕੈਮਰੇ ਲੱਗੇ ਕਿਹੜੇ ਕਿਹੜੇ।
ਹਾਂ, ਬੜੇ ਤਗੜੇ ਕੈਮਰੇ, ਬੜੀ ਜ਼ੂਮ ਆ ਇਹਨਾਂ ਦੀ, ਕੁਆਲਿਟੀ ਬੜੀ ਤਗੜੀ ਕੈਮਰੇ ਦੀ।
100 ਦੀ ਸਪੀਡ ਹੈ।
120।
ਆ 100 ਨਾ, 100 ਦੀ, 100 ਦੀ।
ਇੱਥੇ 100 ਦੀ, ਉੱਥੇ ਇੱਕ ਨਾ ਗਾੜੀ 120 ਲਿਖਿਆ ਤਾ। ਆਹ ਇਹਨਾਂ ਕੈਮਰੇ ਦਾ ਉਹਨਾਂ ਦੱਸਿਆ। ਆਵੇ ਕੱਟ ਮਾਰਿਆ, ਰੱਖੀ ਇੱਕ ਲਾਈਨ 'ਚ ਹੀ, ਜਿਹੜੀ 'ਚ ਮਰਜ਼ੀ ਰੱਖ। ਤਾਂ ਜ਼ਿਆਦਾ ਗੇਟ ਉੱਥੇ, ਉੱਥੇ ਤੇ ਨਿਕਲਦੇ ਜਹਾਜ਼।
ਉੱਥੋਂ ਸ਼ਿਪ ਨਿਕਲਦੇ ਹੋਣੇ ਨਾ।
ਹਾਂ, ਵੱਡੇ ਜਹਾਜ਼ ਤੋਂ।
ਆਵੇ ਆ ਬੰਨੇ ਪੋਰਟ।
ਆਹ ਪੋਰਟ ਹੀ ਆ ਤੇ।
ਨਾ ਹੋਵੇ ਪੋਰਟ।
ਲੋ ਵੀ ਮਿੱਤਰੋ, ਆਪਾਂ ਪਹਿਲੇ ਦਿਨ ਅਟਲ ਸੇਤੂ ਬ੍ਰਿਜ ਤੇ ਚੜੇ ਆ ਤੇ ਆਪਾਂ ਜਾਂਦੇ ਆ ਏਅਰਪੋਰਟ। ਤੇ ਗੱਡੀ 80 ਤੇ ਜਾਂਦੇ ਹੀ ਦਿਖਾ।
ਗੱਡੀ 80 ਜਾਂਦੇ ਤਾਂ ਵੱਧ ਚੜਦੀ ਨਹੀਂ।
ਆ ਸ਼ੀਸ਼ਾ ਠਾਂ ਲਾਈ ਇੱਧਰਲਾ।
ਇਹ ਤੋਂ ਵੱਧ ਚੜਦੀ।
ਆਵਾਜ਼ ਆਵਾਜ਼।
ਉਹ ਪੁਲ ਘੁੰਮਣ ਡਿਆ, ਉਹ ਪੁਲ ਦੀ ਲੈ, ਉਹ ਕਿੰਨੀ ਸੋਹਣੀ।
ਇਹ ਹੁਣ ਨਹੀਂ ਦਿਖਣਾ, ਹੁਣ ਚੜ ਗਿਆ।
ਕੈਮਰਾ ਬੜਾ
ਲੈ ਲੈ ਹੈ।
ਮੈਂ ਕੈਮਰਾ ਬੜਾ ਠੋਕਿਆ।
ਚੱਲ ਤੂੰ ਗਰਮੀ 'ਚ ਮਾਰ ਦੇਣਾ, ਚੱਲ ਕੋਈ ਨੀ।
ਬਸ ਕਰ।
ਈਦ ਵਾਲੇ ਚੰਦ।
ਆਂਦਾ ਕਿੱਥੇ ਮੁੰਡੇ ਮਿਲਣਗੇ? ਮੈਂ ਮੇਰੇ ਨਾਲ ਹੀ ਆਉਂਦੇ ਆ।
ਅੱਜ ਦੀ ਰੀਡਿੰਗ 25 ਭਰਨੀ, 25 ਤੋਂ ਸਟਾਰਟ।
ਭੈਣ ਚੋ, ਜਦੋਂ ਉਹ ਪਾਣੀ ਆਉਂਦਾ ਉਹ ਤਾਂ ਆਹ ਲੋਕ ਕੀ ਕਰਦੇ ਹੋਣਗੇ ਓਏ? ਉਹ ਕਿੰਨੇ ਘਰ ਬਣੇ ਉੱਤੇ।
ਨਿਕਲ ਜਾਂਦੇ
ਮੈਂ ਨਹੀਂ ਉਧਰ ਵੇਖਿਆ ਇੰਨੇ ਆਉਂਦੇ।
ਸ਼ਿਪ ਸ਼ੁਪ।
ਆਹ ਛੋਟੇ ਛੋਟੇ ਸ਼ਿੱਪਾਂ ਕਿੱਦਾਂ ਇਕੱਲੇ ਇਕੱਲਾ ਜਾਣਾ ਸਾਲੇ ਭਜਾਈ ਫਿਰਦੇ ਆ, ਸਾਲਿਆਂ ਨੂੰ ਡਰ ਵੀ ਨਹੀਂ ਲੱਗਦਾ ਇਹਨਾਂ।
ਮੱਛੀਆਂ ਫੜਦੇ ਹੋਰ ਸਿੱਧੇ।
ਹਾਂ, ਲੈ ਵੀ ਇੱਥੋਂ ਹੁਣ ਇਹਨਾਂ ਸਮੁੰਦਰ ਦਾ ਏਰੀਆ ਸ਼ੁਰੂ ਹੋ ਗਿਆ ਨਾ ਸ਼ਿੱਪਾਂ ਦਾ।
ਹਾਂ,
ਇੱਥੋਂ ਇਹਨਾਂ ਨੇ ਹਾਲਾਤ ਤੇ ਖਬਰ ਲਾਤੇ ਆ।
ਇੱਥੋਂ ਦੀ ਪਾਸ ਕਰਦੇ।
ਇੱਥੋਂ ਦੀ ਪਾਸ ਕਰਨ ਹੁੰਦੇ ਆ ਨਾ।
ਉਹ ਦੂਜੇ ਵੱਡੇ ਹਾਰਨ ਬੰਦ ਆ ਤੇ ਆ ਛੋਟੇ ਨੇ। ਟਰੱਕਾਂ ਟਰੱਕਾਂ ਵਾਲੇ ਨੀ ਜਿਹੜੇ ਮਾਰਦੇ ਪਾ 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 ਬੜੇ ਸੋਹਣੇ।
ਉਹ ਵੀ ਗੱਡੀ ਵਾਲਾ ਸੱਚ ਖਾਣ ਡਿਆ। ਹੁਣ ਕਿ ਆਸ਼ੀ ਤੇ ਕਿੱਦਾਂ ਚੜ ਗਈ ਹੈ ਕਿ ਪੈਂਟ ਵੱਧ ਗਈ ਸਾਲੀ ਇਹ।
ਵਾੜ ਵੱਜ ਗਈ।
ਇਹ ਖੁੱਲਣੀ ਆ ਗੱਡੀ ਅਜੇ।
ਖੁੱਲੀ ਨੀ ਨਾ ਗੱਡੀ।
ਇਹ ਖੁੱਲੀ ਨਹੀਂ, ਇਦਾਂ ਲਗਾਤਾਰ ਗੱਡੀ ਚੱਲੂ, ਖੁੱਲ ਜਾਣੀ ਹੈ। ਚੱਲੂਗੀ 80 ਤੋਂ ਤਾਂ।
ਹਾਂ, ਨਹੀਂ ਨਹੀਂ, 80 ਤੋਂ ਨਹੀਂ,
ਇਹ ਉਹ ਕਰਾਉਣੀ ਪੈਣੀ ਆ ਉਹਨਾਂ ਕੋਲ।
ਇਹਦਾ ਐਕਸੀਲੇਟਰ ਦਾ ਸਪੀਡ ਵੱਧੀ ਹੋਣੀ ਨਾ ਨਾ।
ਉਹ ਲਿਮਟ ਹੀ।
ਸਪੀਡ ਵਧੀ ਆ।
ਹਾਂ,
ਆਪਣੇ ਕੋਲ, ਸਾਡੇ ਕੋਲ ਜਿੰਨੀਆਂ ਕੰਪਨੀ ਗੱਡੀਆਂ ਨਾ, ਸਾਰੀਆਂ 80 ਤੇ ਡੱਕੀਆਂ ਵਾ।
ਹੂੰ ਹੂੰ।
ਉਹ ਸਾਹਮਣੇ ਬਿਲਡਿੰਗਾਂ ਦੇਖੋ ਜੀ, ਪੁਰਾਣੇ ਬੰਬੇ ਦੀਆਂ ਦਿਖਣ ਡਈਆਂ ਨੇ। ਥੋੜੇ ਟਾਈਮ ਤੱਕ ਤੁਹਾਨੂੰ ਏਅਰਪੋਰਟ ਤੇ ਪਹੁੰਚਾ ਦੇਣਾ ਆਪਾਂ। ਸੇਫ ਜਰਨੀ। 80 ਤੇ ਗੱਡੀ ਜਾਂਦੀ ਹੈ ਪੂਰੀ।
ਇਹ ਤੋਂ ਗਾੜੀ ਹੁਣ ਹੈ ਨਹੀਂ ਤਾਂ ਹੁਣ
ਇਹ ਤੋਂ ਗਾੜੀ ਹੁਣ ਜਾਂਦੀ ਨਹੀਂ, ਨਹੀਂ ਤੇ 100 ਤੇ ਜਾਣੀ।
ਲਿਮਟ ਬਣਾਈ ਹੈ ਪਤਾ।
ਐ ਤੇ ਪਤਾ ਇਹ ਸਾਰਾ ਸਮੁੰਦਰ ਤੇ ਹੀ ਆ ਤੇ ਇੱਥੋਂ ਤੱਕ
ਪਤਾ।
ਮੁੰਬਈ ਹੈ ਸਮੁੰਦਰ 'ਚ ਸਾਰਾ।
ਆਉਂਦਾ ਸਮੁੰਦਰ। ਉਹ ਦੇ ਸ਼ਿਪ ਇੱਧਰ ਵੇਖੋ, ਖੜੇ ਖੜੇ ਲੰਬੇ ਸ਼ਿਪ ਨਿੱਕੀ ਪਿਓ ਉਹਦੇ ਸ਼ਿਪ ਹੀ ਸ਼ਿਪ ਹੋਏ ਪਏ।
ਸ਼ਿਪ
ਸਿੱਧਾ ਹੀ,
ਮੁੰਬਈ ਪੋਰਟ ਸ਼ਿਵੜੀ।
ਸਿੱਧਾ ਹੀ ਹੈ ਨਾ।
ਦੋ ਰੋਡ ਹੀ ਵੇਖਿਆ ਨਹੀਂ ਕਿੱਧਰ ਨੂੰ ਜਾਣਾ।
ਆਵੇ ਇਦਾਂ ਜਾਣ ਡਿਆ ਥੱਲੇ ਘੁੰਮਣਾ, ਥੱਲੇ ਉਤਰ ਗਿਆ ਨਾ।
ਆ ਠਾਂ ਉਤਰ ਗਿਆ, ਉਹ ਤਾਂ ਚੜ ਗਿਆ। ਕਲਾਬਾ ਉਧਰ ਨੂੰ ਕਲਾਬਾ
ਹਾਂ, ਪਤਾ ਨਹੀਂ
ਵਡਾਲਾ ਸਵੇਰੀ।
ਵੇਖਿਆ ਹੁਣ।
ਇਹ ਜਾਣ ਤੇ ਇਸੇ ਤੇ ਡਈ ਹੁਣ, ਜਾਣ ਤੇ ਇਸੇ ਤੇ ਡੇ ਆ।
ਆਹੋ।
ਆ ਥੱਲੇ।
ਰਾਈਟ।
ਘੁੰਮ ਕੇ ਯੂ ਟਰਨ ਮਾਰ ਕੇ ਆਉਣਾ, ਯੂ ਟਰਨ ਮਾਰ।
ਆ ਉੱਥੋਂ ਯੂ ਟਰਨ ਲੈ ਕੇ ਏਅਰਪੋਰਟ।
ਇੱਥੇ ਕਿੰਨੇ ਪੁੱਲ ਜੇ, ਇੱਥੋਂ ਵੀਡੀਓ ਬਣਾ ਰਹੀ
ਹਾਂ, ਇੱਥੋਂ ਬਣਾਇਆ
ਆ, ਵੀਡੀਓ ਬਣਾ ਹੁਣ।
ਇੱਥੇ ਭੂਲ ਭੁਲਈਏ ਵਾਲਾ ਕੰਮ ਇੱਥੇ ਵੀ ਹੈਗਾ।
ਉਹ ਇੱਥੇ ਹੋਰ ਵੱਜ ਜਾਂਦੇ ਨੇ ਕੋ ਮੈਟਰੋ ਦੇ ਪੁਲ।
ਰਾਈਟ।
ਹੂੰ ਹੂੰ ਵੇਖੀ।
ਮੁੰਬਈ।
ਲਾਈਟ ਹੋਈ ਨਹੀਂ ਹੁੰਦਾ, ਲਾਈਟ ਹੋਈ ਕੱਢ ਲੈਣਾ।
ਹੁਣ
ਆ ਵੇਖੋ ਕਿੱਧਰ ਨੂੰ। ਹਾਂ, ਉਹ ਕਰੋ, ਉਹਨਾਂ ਨੂੰ ਸੈੱਟ ਕਰੋ। ਆ ਥੱਲੇ ਆ ਜਿੱਥੇ ਰੀਸੈਂਟਰ ਲਾਓ। ਇਹ ਉਧਰੋਂ ਉਹ ਉਥੋਂ ਇਹ
ਰਾਈਟ।
ਆਹੋ ਇੱਧਰ।
ਆਹੋ ਯੂ ਟਰਨ ਉੱਥੋਂ ਮੁੜਨ ਦਿਆ ਫਿਰ ਐ ਨੂੰ।
ਇਹਨੂੰ
ਇਹ ਵਾਪਸੀ ਯੂ ਟਰਨ ਮਾਰਨ ਦੀ ਐ ਨੂੰ ਹੀ ਪੁਲ ਦੇ ਥੱਲੇ ਨੂੰ। ਫਿਰ ਇੱਥੋਂ ਹੀ ਕਰ ਲੈਣਾ ਸੀ, ਅੱਗੋਂ ਕਿਉਂ ਯੂ ਟਰਨ ਹੋਣ ਦਿਆ?
ਇਹ ਕੌਣ ਡਿਆ?
ਅੱਜ ਨਾ ਦੇਖੋ ਯਾਰ, ਗੱਲ ਪਤਾ ਪੈ ਜੀ।
ਕੱਟਦਾ 2 ਮਿੰਟਾਂ ਦੀ ਬਣ ਗਈ।
ਵਾਹ ਵਾਹ।
ਉਹਨੂੰ ਬਾਅਦ ਚ ਲੈ ਲਾਂਗੇ।
ਉਹਦਾ
ਅੰਗ ਦੀ ਵੇਖਣੀ ਆ ਟ੍ਰੇਨ। ਵੀਡੀਓ ਪਹਿਲਾਂ ਹੀ ਚਾਲੂ ਕੀਤੀ ਤੂੰ?
ਹੁਣੇ ਕੀ।
ਆ ਯਾਰ ਥੂਕੋ ਸਾਹਿਬ, ਕੈਮਰਾਮੈਨ ਮਾੜਾ ਤੁਹਾਡਾ। ਹੁਣ ਤੋਂ
ਰਾਈਟ ਹੋ ਗਏ ਤੇ ਫਿਰ ਲੈਫਟ ਹੋਣਾ।
ਹਾਂ, ਰਾਈਟ।
ਅਜੇ।
ਰਾਈਟ।
ਉਹ ਜਾਣ ਦੇ ਪਿੱਛੇ ਹੀ ਆ।
ਲੱਕੀ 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 ਸਭ ਕੁਝ ਬਾਬਾ।
ਉਹ ਸਿੰਗਲ ਹੀ ਚੱਲਣੀ ਗੱਡੀ ਇੱਥੇ। ਉਹ ਇੱਕ ਬੰਨੇ ਗੱਡੀਆਂ ਲੱਗੀਆਂ।
ਇਹ ਦੂਜੀ ਹੈ ਮੈਨੂੰ ਜ਼ਿਆਦਾ ਗੱਡੀ ਸਿਖਾਉ, ਦੂਜੀ ਜਿਹੜੀ ਜੱਤੀ ਸਿਖਾਉਂਦੇ ਹੁੰਦੇ ਕੀ
ਦੀ ਸਪੀਡ ਉਹਨਾਂ ਨੂੰ ਲਿਖਿਆ ਹੀ ਆ।
Limited speed.
Driver सीखता है, ਡਰਾਈਵਰ सीखता है।
ਕੁੜੀ ਚਲਾਉਣ ਦੀ ਸਾਈਡ ਨੇ ਘੱਟਾ ਕਰਨੀ।
ਆਟੋਮੈਟਿਕ।
ਡੋਮੀਨੋਜ਼। ਹਮਕੋ ਛੇਤੀ ਰੇ ਬਾਬਾ। ਆਵੇ ਰੁੱਖ ਹੀ ਰੁੱਖ ਲਾਏ ਨੇ।
ਇੱਧਰ ਪੁਰਾਣੇ ਬੰਬੇ ਵਾਲ ਤਾਂ ਬੜਾ ਰੋਕ, ਉਧਰ ਹੀ ਨਹੀਂ ਹੈਗਾ।
ਉਧਰ ਇਹ ਪੱਥਰ ਹੀ ਪੱਥਰ।
ਇਹ ਰੋਡ ਬਣਦਾ ਹੈ, ਲਾਉਣਗੇ ਅਜੇ।
ਗੱਡੀਆਂ ਵੇਖਣਾ ਕਿੰਨੀਆਂ ਕਿੰਨੀਆਂ ਉੱਡੀ ਫਲਾਨੀ ਕਿੰਨੀਆਂ ਕਿੰਨੀਆਂ। ਛੋਟੇ ਛੋਟੇ ਬਣਾਈ ਕਲਿੱਪ ਇੱਕ ਇੱਕ ਡੇਢ ਡੇਢ, ਅੱਗੇ ਜਾ ਕੇ ਬਣਾ ਲਵਾਂ। ਉਹ ਏਅਰਪੋਰਟ ਤੋਂ ਬਾਹਰ ਆ ਗਿਆ।
ਤੇ ਏਅਰਪੋਰਟ ਦੀ ਉੱਥੋਂ ਲਾਈ ਹੁੰਦੀ ਨਾ ਪਿੱਛੋਂ, ਇਹ ਪਤਾ ਹੈ ਨਾ ਦੋਵਾਂ ਦੇ।
ਹੂੰ।
ਇਹ ਤਾਂ ਫਿਰ ਨਾਲੇ ਗਲਤ ਦੱਸੀ। ਇਹ ਵੀ ਸਾਲਾ ਕਿਸੇ ਵੇਲੇ ਨਾ ਨਾਟਕ ਕਰ ਜਾਂਦਾ ਲੋਕੇਸ਼ਨ ਵਾਲਾ।
ਬਿਲ ਸੀ ਕਲਿੱਪ ਉਹ ਕਿੱਡੀ ਸਪੀਡ ਦੀ।
ਆਪਾਂ ਸਿੱਧੇ ਹੀ
ਆਪਣਾ ਲੱਗ ਜਾਣੀ ਨਹੀਂ ਇੱਕ ਇੱਕ ਹੁਣ ਸਹੀ ਹੈ ਜਾਣਾ।
ਚੱਲ ਚੱਲ, ਕੱਢ ਦੇ ਜੇ ਹੈਗੀ ਰੈੱਡ, ਉਹ ਗ੍ਰੀਨ।
ਆ ਵੀ ਕਿੱਥੇ ਚਲਾ ਆਪਾਂ ਗਲਤ ਨਹੀਂ ਆ।
ਇਹ ਪੁਲ ਦੇ ਨਾਲ।
ਪੁਲ ਦੇ ਨਾਲ ਨਾਲ ਸਾਨੂੰ ਤੇ ਲੱਗਣੇ ਕਿੱਦਾਂ ਭਜਾਈ।
ਹੈਲੋ, ਹਾਂਜੀ ਵੀਰ। 44,000, 27,000, ਠੀਕ ਹੈ, ਚਲੋ ਠੀਕ ਹੈ, ਠੀਕ ਹੈ।
ਸਿੱਧਾ ਹੀ ਪੁਲ ਤੇ ਹੀ ਚੜਨਾ।
ਹਾਂ, ਸਿੱਧਾ ਸਿੱਧਾ ਹੀ ਜਾਂਦੇ ਤੇ ਆਪਾਂ ਪੁਲ ਤੇ ਚੜ੍ਹ ਜਾਣਾ।
ਅੱਛਾ ਅੱਛਾ ਠੀਕ ਠੀਕ ਹੈ। ਅੱਛਾ ਅੱਛਾ, ਠੀਕ ਠੀਕ, ਹਾਂਜੀ ਹਾਂਜੀ, ਠੀਕ।
ਭਰਾਵਾ ਲਈ ਹੈ ਫਿਰ ਪੁਲ ਤੇ ਇੱਥੇ ਚੜਨਾ ਵਾ।
ਹਾਂ।
ਟੋਟੀਆਂ ਵਾਲਾ ਉਹ ਪਿਆ ਕਹਿੰਦੇ।
ਉਹ ਪੁਲ ਜਾ ਕਿੱਡਾ ਵਧੀਆ ਬਣਾਇਆ।
ਕਿਹੜਾ?
ਉੱਥੇ ਪੁਲ ਬਣਾਉਂਦਾ ਉਹਦੇ ਜ਼ਿਆਦਾ।
ਖਿੱਚਾਂ ਦਾ।
ਖਿੱਚਾਂ ਵਾਲਾ ਪੁਲ ਬਣਦਾ।
ਆਹ ਨੀਲੀ ਗੱਡੀ।
ਇਹਦਾ ਉਹ ਕਲਕੱਤੇ ਵਾਲਾ ਪੁਲ ਕਦੋਂ ਦਾ ਹੋਇਆ?
ਹਾਵੜਾ।
ਬਣਿਆ ਹਾਵੜਾ ਬ੍ਰਿਜ।
ਉਹ ਅੰਗਰੇਜ਼ਾਂ
ਇਦਾਂ ਹੀ ਆ ਹਵਾ ਜੀ।
ਆਹੋ, ਉਹ ਅੰਗਰੇਜ਼ਾਂ ਵੇਲੇ ਦਾ।
ਬਣਾਇਆ ਵੀ ਤੇ ਇੰਡੀਅਨ ਨੇ ਆ।
ਬਣਿਆ।
ਇੰਡੀਆ ਵਾਲਿਆਂ ਨੇ ਬਣਾਇਆ, ਉਹਦੇ ਹੱਥ ਵੱਢਣ ਲੱਗੇ ਸੀ।
ਪਰ
ਉਹਨਾਂ ਉਹ ਇੱਕ ਪਹਿਲਾਂ ਚਾਬੀ ਸੁੱਟੀ, ਉਹ ਚਾਬੀ ਨਹੀਂ ਲੱਭੀ। ਹਾਂ, ਉਹ ਪੱਕਾ ਬੰਦ ਹੋ ਗਿਆ ਤੇ ਉਹਨੂੰ ਮਾਰਨ ਹੱਥ ਵੱਢਣ ਲੱਗੇ ਉਹਦੇ ਵੀ, ਉਹ ਆਪਣੀ ਜਾਨ ਦੇ ਗਿਆ।
ਚਾਬੀ ਕਿੱਦਾਂ?
ਉਹਦੀ ਇੱਕ ਚਾਬੀ ਆ, ਉਹ ਜਿੰਨਾ ਚਿਰ ਉਹ ਚਾਬੀ ਲਾ, ਉਹਨੂੰ ਪਤਾ ਚਾਬੀ ਲਾਉਂਦਾ ਤਾਂ ਆਟੋਮੈਟਿਕ ਖੁੱਲਦਾ ਸੀ ਜਦੋਂ ਸ਼ਿਪ ਆਉਂਦਾ ਸੀ। ਹਾਂ, ਉਹ ਹੁਣ ਉਸ ਟਾਈਮ ਤੇ ਜਿਹੜੇ ਟਾਈਮ ਤੇ ਨਿਕਲਦੇ ਆ ਨਾ ਕਿ ਹਾਂ ਵੀ ਇਹ ਖੁੱਲਦਾ ਸੀ, ਉਹ ਟਾਈਮ ਤੇ ਆਵਾਜਾਈ ਉਹਨੇ ਮਿੰਟ ਵਾਸਤੇ ਬੰਦ ਕਰ ਦਿੰਦੇ ਇੱਥੇ, ਪਤਾ ਨਹੀਂ 15 ਮਿੰਟ ਵਾਸਤੇ ਕਿੰਨੇ ਆ, ਉਹ ਆਵਾਜਾਈ ਬੰਦ ਹੋ ਜਾਂਦੀ ਉਸ ਟਾਈਮ ਦਾ।
ਅੱਛਾ।
ਹਾਂ, ਕਿਉਂਕਿ ਉਹ ਚਾਬੀ ਸੁੱਟੀ ਆ, ਚਾਬੀ ਲੱਭੀ ਨਹੀਂ, ਉਹ ਖੁੱਲਦਾ ਨਹੀਂ ਹੁਣ, ਪੱਕਾ ਫਿਕਸ ਵਾ।
ਹੁਣ ਆਵਾਜਾਈ ਆ ਤੇ।
ਹਾਂ, ਉਹ ਓਨੇ ਟਾਈਮ ਵਾਸਤੇ ਆਵਾਜਾਈ ਬੰਦ।
ਕਿੰਨੀਆਂ ਕਿੰਨੀਆਂ ਪੋਸਟਾਂ ਚੱਕੀ ਫਿਰਦੇ ਆ ਪੰਜਾਬੀ।
ਛੱਡ ਹੁਣ ਜਿੰਨਾ ਇੱਕ ਨੇ ਆਪਣੇ
ਉਹ ਚੜ੍ਹ ਗਿਆ ਇੰਡੀਆ, ਇੰਡੀਗੋ ਵਾਲਾ ਚੜ੍ਹ ਗਿਆ ਜਹਾਜ਼, ਵਿਖਾ ਓਏ।
ਇੰਡੀਗੋ। ਲੰਘ ਗਿਆ ਹੁਣ ਜਹਾਜ਼ ਕਿਉਂ ਵਿਖਾਉਣਾ ਉਹਨੇ?
ਜਹਾਜ਼ ਨਹੀਂ ਦੇਖਦਾ, ਜਹਾਜ਼ ਤੇ ਮੈਨੂੰ ਨਹੀਂ ਦੇਖਦਾ ਤੇ ਫੋਨ ਨੂੰ ਕਿੱਥੋਂ ਦੇਣਾ?
ਫੋਨ ਨੂੰ ਕਿੱਥੋਂ ਦੇਣਾ?
ਇਹ ਗੱਡੀ ਬੜੀ ਭੜਕਾਉਂਦੇ ਆ ਤੇ ਸਾਡਾ ਡਰਾਈਵਰ ਸਾਹਿਬ ਗੱਡੀ ਬੜੀ ਭੜਕਾਉਂਦਾ, ਵੇਖੋ ਕੈਮਰਾ ਹਿਲਦਾ।
ਨਹੀਂ, ਗਾੜੀ ਹੁਣ ਇਹ ਹੁਣ।
ਆਹੋ, ਮੈਂ ਵੀ ਖੜਨ ਲਿਆ ਨਾ ਪਹਿਲੇ ਪੈਰ। ਚਲਾ ਲੈਂਦੇ ਇਹਨੂੰ ਗਾੜੀ।
ਅੱਜ ਮੁੰਬਈ ਦੀਆਂ ਸੜਕਾਂ ਤੇ ਮੁੰਡੇ ਦੀ ਪਹਿਲੀ ਰਾਈਡ।
ਨਹੀਂ, ਮੁੰਬਈ 'ਚ ਤੇ ਕਿੰਨੇ ਚਿਰ ਹੋ ਗਿਆ।
ਨਹੀਂ, ਉਹ ਉਧਰ, ਉਹ ਆਪਾਂ ਮੁੰਬਈ ਤੋਂ ਬਾਹਰ।
ਪੁਰਾਣੀ ਮੁੰਬਈ ਚ ਨਹੀਂ ਨਾ ਆਇਆ।
ਇਹ ਪੁਰਾਣੀ ਚ ਨਹੀਂ ਆਇਆ।
ਉਹ ਵੀ ਗੱਡੀ ਲੱਗਦੀ।
ਹਾਂ।
ਇੱਥੇ ਵਾਹਵਾ ਇਲੈਕਟ੍ਰੀਕਲ ਗੱਡੀਆਂ ਆਈਆਂ।
ਜੂਹੀ।
ਜੂਹੂ, ਵਿਲੇ ਪਾਰਲੇ।
ਜੂਹੂ ਆ।
ਇੱਧਰ ਹੀ ਆ ਬੀਚ। ਆ ਗਿਆ ਇਹ ਟਰਮੀਨਲ ਦਾ।
ਟਰਮੀਨਲ 1 ਦਾ ਆ ਗਿਆ, ਇਹਦੇ ਨਾਲ ਨਾਲ ਹੀ ਘੁੰਮੀ ਜਾਣਾ ਉਹਦੇ। ਉਹ ਰੋਡ ਤੇ।
ਹੁਣ ਇੱਥੇ ਲੈਫਟ ਜਾਂ ਰਾਈਟ?
ਐਸੇ ਰੋਡ ਤੇ ਆਪਾਂ ਉਤਰਨਾ ਆਣ ਕੇ।
ਰਾਈਟ ਨੂੰ ਹੋਣਾ ਹੀ ਅੱਗੋਂ ਭਾਈ, ਵੇਖ ਲਿਓ ਕਿੱਥੋਂ ਪਾਉਣਾ।
ਆਹੋ, ਇਦਾਂ ਹੀ ਜਾਣ ਡਿਆ, ਗੋਲ ਗੋਲ ਤੁਰਿਆ।
ਉਹ ਵੇਖੀਂ।
ਧਿਆਨ ਨਾਲ।
ਤੇਰੇ ਦਿਨ ਆਇਆ ਹੀ ਆ, ਇੰਨੀ ਤੇ ਜਗ੍ਹਾ ਮਾਮਾ।
ਤੂੰ ਆਪਣੇ ਟਰੈਕ 'ਚ ਰੱਖ, ਬਾਹਰ ਨਾ ਜਾ।
ਫੇਰ ਕਰ।
ਨਹੀਂ, ਇਹ ਤੂੰ ਲੰਘ ਗਿਆ, ਉਹ ਉੱਥੇ ਚੱਲ ਗਿਆ, ਵੇਖ ਤੀ। ਇੰਨੀ ਤੇ ਜਗ੍ਹਾ ਉੱਥੇ। ਸਾਈਡ ਗਲਾਸ ਵੇਖ ਕੇ ਹੀ
ਥਾਣੇ ਰੋਡ ਕਰੋ।
ਇਹਦੇ ਨਾਲ ਨਾਲ ਤੁਰੇ ਆਉਣਾ ਹੁਣ।
ਨਾਲ ਨਾਲ?
ਹਾਂ, ਨਾਲ ਨਾਲ ਹੀ।
ਉਹ ਵਾੜੀ ਜਾਂਦਾ। ਟਰਮੀਨਲ 1 ਇੱਧਰ ਆ, 2 ਇੱਧਰ।
ਆਪਾਂ ਲੋਕੇਸ਼ਨ ਤੇ ਜਾਣਾ ਆਪਣੇ ਬੰਦੇ ਕੋਲ ਹੀ।
ਕਿੱਧਰ ਨੂੰ ਆ?
ਇਦਾਂ ਹੀ ਗੋਲ ਗੋਲ ਤੁਰੇ ਆਉਣਾ। ਅਗਲੇ ਬੰਨੇ ਰਾਈਟ ਆ, ਜਿਹੜੇ ਬੰਨੇ ਲੋਕੇਸ਼ਨ ਤੇ ਆਉਣਾ।
ਟਰਮੀਨਲ 2 ਤੇ ਹੀ ਆ ਫਿਰ ਉਹ।
ਹਾਂ।
ਡੋਮੈਸਟਿਕ 2 ਤੇ ਹੀ ਉਤਰੀ ਹੋਣੀ।
ਲਿੰਕ ਰੋਡ ਤੇ, ਲਿੰਕ ਰੋਡ ਤੇ ਚੜ੍ਹਨਾ ਨਾ। ਲਿੰਕ ਰੋਡ
ਥੱਲੇ ਜਾਂਦੇ ਹੋਏ, ਹੋਏ, ਹੋਏ ਰੋਡ ਜਾਂਦੇ, ਥੱਲੇ ਜਾਣਾ?
ਥੱਲੇ ਜਾਣਾ ਯਾਰ, ਆ ਕੀ ਕਰਨ ਡਿਆ, ਮੈਂ ਕਹਿਣ ਡਿਆ ਥੱਲੇ ਆ।
ਰੁਕ ਜਾ,
ਜਾਣ ਦੇ ਹੁਣ।
ਜਾਣ ਦੇ ਹੁਣ।
ਜਾਣ ਦੇ ਹੁਣ।
ਜਾਣ, ਘੁੰਮ ਜੂ। ਰੁਕ ਜਾ, ਰੁਕ ਜਾ। ਜਾਣ ਦੇ ਫਿਰ। ਜਾਣ, ਜਾਣ, ਜਾਣ ਦੇ ਜੇ ਕਮਾਤੀ ਮਰਾਤੀਆਂ ਬ੍ਰੇਕਾਂ ਲੋਕਾਂ ਦੀਆਂ।
ਹਾਂ।
ਮੈਂ ਪੁੱਛਣ ਡਿਆ।
ਉਹ ਕਹਿਣ ਤੇ ਡਿਆ ਕਿ ਥੱਲੇ ਸਰਵਿਸ ਰੋਡ, ਸਰਵਿਸ ਰੋਡ, ਹੋਰ ਕਿੱਦਾਂ ਕਹਿਣਾ?
ਉਹ ਤਾਂ ਯਾਰ ਬਹੁਤ ਲੱਗ ਗਿਆ ਆਣ ਕੇ ਕਿਹਾ ਭਾਈ।
ਉਹ ਟੈਕਸੀ ਵਾਲਾ ਬੜੀ
ਹੁਣ ਮੈਨੂੰ ਹੁਣ ਕੀ ਪਤਾ ਕਿ ਏਡੀ ਦੂਰ ਆ ਜਾਣਾ ਵਾ, 700 ਮੀਟਰ ਤੱਕ।
ਜੇ ਆਪਾਂ ਪੁਲ ਤੇ ਚੜ੍ਹ ਜਾਂਦੇ, ਰੋਡ ਆ ਗਾਂਹ ਹੁਣ
ਘੁੰਮ ਕੇ ਬੈਠਾ ਹੋਣਾ।
ਹਾਂ, ਰਾਈਟ ਦੱਸਣ ਡਿਆ।
ਟਰਮੀਨਲ 1।
ਨਹੀਂ, ਗਾੜੀ, ਗਾੜੀ, ਗਾੜੀ।
ਅੱਗੋਂ।
ਗਾੜੀ, ਉਹ।
ਉਹ ਰੈੱਡ ਲਾਈਟ ਤੋਂ।
550 ਮੀਟਰ ਦੱਸਣ ਡਿਆ ਹੁਣ।
550 ਮੀਟਰ।
ਜਾਣ, ਜਾਣ ਦੇ ਅਗਲੀ ਰੈੱਡ ਲਾਈਟ ਤੋਂ।
ਰੁਕ ਜਾ, ਰੁਕ ਜਾ। ਉਹ ਪੁਲ ਉਤਰ ਕੇ ਜਾਣਾ। ਦੋਵੇਂ ਚੀਜ਼ਾਂ ਦੱਸਣ ਡਿਆ ਥੋੜਾ, ਥੱਲੇ ਆਉਂਦੀ, ਉੱਤਰ ਆਉਂਦੀ।
ਬ੍ਰੇਕਾਂ ਮਰਾਈਆਂ ਪਾਂਡੇ ਜੀ, ਰੋਕ ਦੋ।
ਪਾਂਡੇ ਜੀ।
450।
ਇਹ ਤੇ ਮਾਂ ਇੰਨੀ ਟ੍ਰੈਫਿਕ ਰੋਕਤੀ
ਉਹ ਟੈਕਸੀ ਵਾਲਾ ਮਸਾਂ ਹੀ ਉਹਨੇ ਕੰਟਰੋਲ ਕੀਤੀ, ਉਹ ਤੇਜ਼ ਬੜੀ ਆਉਂਦਾ ਪਿੱਛੇ ਆਪਣੇ।
ਹੈਂ। ਹੁਣ ਪੁਲ ਵੀ ਚੜ ਕੇ ਦੱਸਣਾ ਹੈ।
ਉਹ ਫੇਰ ਮੁੜ ਕੇ ਆਉਣਾ ਵਾ।
ਹਾਂ,
ਯੂ ਟਰਨ ਮਾਰ ਕੇ।
ਯੂ ਟਰਨ ਲੈ ਕੇ ਆਉਣ ਡਿਆ ਵਾ।
ਪੁਲ ਕਿਆ ਜਿਹੜੀ ਤੇ।
ਆਹ ਪੁਲ ਉਤਰ ਗਿਆ ਜੀ।
ਨਹੀਂ, ਮੇਰੇ ਹਿਸਾਬ ਨਾਲ ਆਹ ਵੇਖੋ ਨਾ, ਪਰ ਅੱਛਾ, ਦੂਜੀ ਸਾਈਡ ਆਉਣਾ ਨਾ ਆਪਾਂ।
ਆਹੋ, ਇੱਥੋਂ ਨਹੀਂ ਜਾ ਸਕਦੇ।
ਆਹ ਉਰਲੀ ਸਾਈਡ ਨਹੀਂ ਨਾ ਜਾਣਾ।
ਹਾਂ ਹਾਂ,
ਪਾਂਡੇ ਜੀ ਗਲਤ ਆ ਗਏ।
ਪਾਂਡੇ ਜੀ ਗਲਤ ਆ ਗਿਆ ਆਪਾਂ ਤੋਂ। ਆਓ ਇੱਥੋਂ ਇਹਨੂੰ ਮੁੜਦਾ ਜਸ ਉਹਨੂੰ ਮੁੜਦਾ।
ਆਹੋ ਆਹੋ ਆਹ ਇਹਨੂੰ 60 60 ਲੱਗ ਲੱਗ ਰੱਖੀ ਜਾਣ।
ਐ ਅੱਗੋਂ ਅੱਗੋਂ
ਹੁਣ
ਆਉਣ ਵੇਖ ਕੇ ਆਉਣ ਤੋਂ ਇੱਧਰ।
ਚੱਲ ਜਾ ਭਰਾ ਤੂੰ ਆਉਣ ਵਾਲੀ।
ਵੇਖ ਵੇਖ, ਚੱਲ ਇਹਨੂੰ ਜਾਣ
ਛਤਰਪਤੀ ਸ਼ਿਵਾਜੀ ਮਹਾਰਾਜ। ਇਦਾਂ ਹੀ ਆ ਨਾ,
ਇਹਨੂੰ ਘੁੰਮਣਾ।
ਹਾਂ,
ਇਹੋ ਹੀ ਆ ਨਾ, ਇਹੋ ਹੀ ਆ ਤੇ ਹੈਂ ਗੱਡੀ ਇੱਥੇ ਜਾਂਦੀ ਨਹੀਂ।
ਹਾਂ
ਨਹੀਂ ਨਹੀਂ, ਦੂਜੀ ਦੂਜੀ ਦਾ ਦੂਜੀ ਉਹ ਇਹ ਗੱਡੀਆਂ ਜਾਣੀਆਂ, ਇਹ ਜਾਣੀਆਂ, ਇਹ ਜਾਣੀਆਂ।
ਇਹ ਜਾ
ਏਅਰਪੋਰਟ ਆ ਗਿਆ ਨਾ ਅੰਦਰ ਹੁਣ।
ਹਾਂ ਹਾਂ।
ਤੁਸੀਂ ਤਾਂ ਮੈਨੂੰ ਡਰਾ ਹੀ ਦਿੰਦੇ ਯਾਰ।
ਮੈਂ ਉਹ ਗੱਡੀ ਉਹ ਦੂਜੇ ਵਾਇਆ ਨਾ ਤੇ ਉਹ ਦੂਜੀ ਲੋਡ ਗੱਡੀ, ਦੂਜੀ ਬਾਡੀ ਵਾਲੀ ਗੱਡੀ ਨਹੀਂ ਜਾਂਦੀ।
ਬਾਟੀ ਵਾਲੀ ਨਹੀਂ ਜਾਂਦੀ ਬਾਟੀ।
ਲੋ ਵੀ ਮਿੱਤਰੋ, ਫਾਈਨਲੀ ਪਹੁੰਚ ਗਏ
ਲੋ ਵੀ ਮਿੱਤਰੋ,
ਏਅਰਪੋਰਟ ਐਂਟਰੀ
ਏਅਰਪੋਰਟ।
ਫਾਈਨਲੀ ਆਪਾਂ ਏਅਰਪੋਰਟ ਪਹੁੰਚ ਹੀ ਗਏ ਆ।
ਖਿੱਚਦੇ ਤੂੰ ਦੇ
ਖਿੱਚਦੇ ਧੁੰਦੇ ਬਾਜ਼ਾਰਾਂ ਵਿੱਚ ਹੀ ਹੁੰਦੇ ਹੁੰਦੇ। ਇੱਕ ਦੋ ਥਾਈਂ ਅੜ ਫਸ ਗਈ, ਫਸ ਗਈ। ਇੱਕ ਮੋਟਰਸਾਈਕਲ ਵਾਲੇ ਦਾ, ਇੱਕ ਮੁੜ ਗਿਆ ਟ੍ਰੈਫਿਕ ਰੋਕ
ਆ ਸਾਲਾ ਤੀਰ ਜਾ, ਆ ਤੀਰ ਜਾ ਭੱਜ ਕੇ ਯਕਦਮ ਸਾਲਾ ਗਾਂਹ ਭੱਜ ਗਿਆ ਹੁਣ ਚਿੱਟਾ ਜਿਹਾ।
ਉਤਰੇ ਫੇਰ ਹੈ। ਕਿੰਨਾ ਹਾਂ, ਕਿੰਨਾ ਕੁ ਰਹਿਣਾ?
ਹੁਣ ਦੋ ਹੋ ਗਏ ਤੀਰ ਅੱਗੇ ਵੇਖੀ, ਹੁਣ ਦੋ ਹੋ ਗਏ।
ਹਾਂ,
ਬੜਾ ਰੁੱਖ ਲਾਇਆ ਵੀ ਏਅਰਪੋਰਟ ਦਾ ਲੱਗ ਲੱਗੇ।
ਸਿੱਧਾ ਹੀ ਆ।
ਸਿੱਧਾ ਸਿੱਧਾ ਹੀ ਆ ਕੋਈ ਬਸ ਕਿ ਹੁਣ ਅਗਲੇ ਬੰਨੇ ਯੂ ਟਰਨ ਲੈ ਕੇ ਏਅਰਪੋਰਟ ਦੇ ਵਿੱਚ ਵਾ ਨਾ ਹੁਣ। ਆ ਜਾਣ ਦੇ ਰਮਾਨ ਨਾਲ ਹੁਣ। ਅਗਲੇ ਬੰਨੇ ਯੂ ਟਰਨ ਲੈ ਕੇ ਏਅਰਪੋਰਟ 60 ਦੀ ਸਪੀਡ ਤੇ ਚਲਾ ਸਕਦੇ, ਇਸ ਤੋਂ ਵੱਧ ਨਹੀਂ।
ਆਹ ਬੰਦ ਬੰਦ ਕਰ ਦੇ।
60 ਦੀ ਲੱਗਦੀ, ਚੰਗੀ ਨਾ ਲੱਗੂ ਬਾਅਦ 'ਚ ਕੱਟ ਦੇਣਗੇ।
ਹਾਂ, ਜਿਹੜੀ ਜਿਹੜੀ ਸਹੀ ਉਹ ਪਾ ਦੇਣਾ ਪਾਉਣਾ।
ਬਸ ਫਿਰ।
ਹੁਣ ਬਲੌਗ ਵੀ ਵਾਵਾ ਇਕੱਠੇ ਹੋ ਗਏ, ਦੋ ਦੋ ਪਾਉਣੇ ਪਿਆ ਕਰਨ। ਆਪਾਂ ਦੇ ਪਿੱਛੇ ਬਹੁਤ ਚੱਲਣ ਦੇ। ਸਿੱਧਾ ਹੀ ਹੁਣ।
ਆਹੋ, ਇਹਨੇ ਇਧਰੋਂ ਆਇਆ ਬਸ।
ਆਹ ਤੇ ਇਧਰੋਂ ਆਇਆ ਏਅਰਪੋਰਟ।
ਇਹ ਹੁਣ ਘੁੰਮਣਾ ਹੀ ਆਪਾਂ, ਫੇਰ ਮੁੜ ਕੇ ਘੁੰਮ ਕੇ ਇਸੇ ਰੋਡ ਤੇ ਆਉਣਾ।
ਹਾਂ,
ਕਾਰ ਪਾਰਕਿੰਗ ਇੱਧਰ ਹੀ, ਕਾਰ ਪਾਰਕਿੰਗ 'ਚ ਲੈ ਕੇ ਗਏ।
ਪਾਰਕਿੰਗ 'ਚ ਪੈਸੇ ਲੈ ਲੈਣੇ ਉਹਨਾਂ।
ਨਹੀਂ, ਆਪਾਂ ਪਾਰਕ 'ਚ ਕਿਉਂ ਜਾਣਾ ਜੇ ਬੰਦਾ ਆਪਣਾ ਬਾਹਰ ਖੜਾ ਸੀ?
ਤੂੰ ਫੋਨ ਲਾਵਾਂ ਉਹਨੂੰ?
ਫਿਰ ਤਾਂ ਉਹਨੂੰ ਬਹਾਉਣਾ ਹੀ ਆ।
ਜੇ ਉਹਨੂੰ ਬਹਾਉਣਾ ਹੀ ਆ, ਫਿਰ ਉਹ ਬਾਹਰ।
ਉਹ ਨਹੀਂ, ਉਹ ਤਾਂ ਗਾੜੀ ਚਲ ਗਈ।
ਨਹੀਂ ਨਹੀਂ, ਜੇ ਇਹਨੂੰ ਆਪਾਂ ਬਹਾਉਣਾ ਹੀ ਆ, ਫਿਰ ਆਪਾਂ ਉਹ ਉਹ ਉੱਥੋਂ ਬਹਾ ਲੈਣਾ, ਉਹ ਵੇ ਉੱਥੇ ਖਲੋਤਾ ਹੋਣਾ ਬਾਹਰ, ਉਹਨੂੰ ਤੇ ਨਿਕਲ ਉੱਥੇ ਬਹਾ ਲੈਣਾ।
ਲੋਕੇਸ਼ਨ ਕੱਢਤੀ ਜੇ?
ਆਵੇ, ਅਸੀਂ ਆ ਗਏ ਬਾਹਰ ਬਾਹਰ ਨਾ, ਜਿਹੜੀ ਲੋਕੇਸ਼ਨ ਪਾਈ ਨਾ ਤੂੰ, ਉੱਥੇ ਪਹੁੰਚ ਗਏ। ਆਪਣਾ ਕੈਂਪਰ ਗੱਡੀ, ਹਾਂ, ਕੈਂਪਰ ਗੱਡੀ ਉਹ ਆਪਣੀ।
ਭਲਾ।
Brown colour.
ਹਾਂ।
ਇੱਥੇ ਵੀ ਲੱਗੀ ਸ਼ਾਇਦ। ਇੱਥੇ ਵੀ ਪਰਚੀ ਆ।
ਪਤਾ ਨਹੀਂ ਕੋਈ ਹੁੰਦਾ। ਹੁਣ ਫੋਨ ਕੱਟਦਾ ਵਾ।
ਲੋਕੇਸ਼ਨ ਕੱਢ ਹਾਂ।
ਬਸ ਹੁਣ ਕਿ ਉਹ ਲੋਕੇਸ਼ਨ ਖਤਮ ਹੋ ਗਈ ਹੁਣ ਤੇ।
ਉਹ ਵੇ ਉੱਥੇ, ਇੱਥੇ ਆ, ਬਾਹਰ ਆ ਜਾ।
ਆਹੋ।
ਨਿੱਜੀ ਵਾਹਨ, ਨਿੱਜੀ ਵਾਹਨ, ਟੈਕਸੀ, ਬੱਸ। ਲੈ ਆਪਾਂ ਬੱਸ ਵਾਲੀ ਲਾਈਨ 'ਚ ਆ ਗਏ।
ਕਿਹੜੀ ਬੱਸ ਲੈਣ?
ਅੱਛਾ, ਉਧਰ ਨੂੰ ਆ।
ਉਹ ਉਧਰ ਨੂੰ ਬੱਸਾਂ ਜਾਂਦੀਆਂ ਵਾ।
City side.
ਤੁਸੀਂ ਤਾਂ ਡਰਾਈ ਜਾਂਦੇ ਹੋ।
ਅੱਛਾ, ਸਿਟੀ ਸਾਈਡ ਐ ਨੂੰ ਜਾਣਾ। Welcome to Terminal 2, Terminal 2।
ਜ਼ਿਆਦਾ ਟਾਈਮ ਖਲੋਣ ਨਹੀਂ ਦੇਣਾ ਉਹਨੂੰ ਬਾਹਰ।
ਉਹੀ ਨਾ, ਥੱਲੇ ਬਹਿ ਥੱਲੇ ਕਾਰ।
ਹੁਣ ਪਤਾ ਨਹੀਂ ਨਾ ਹੈ ਕਿੱਧਰ। ਆਪਾਂ ਲੋਕੇਸ਼ਨ ਤੇ ਆ ਗਏ, ਇੱਥੇ ਹੋਣਾ ਚਾਹੀਦਾ। ਬਿਲਕੁਲ ਲੋਕੇਸ਼ਨ ਇਹੋ ਹੀ ਹੈ।
ਅਗਲੇ ਬੰਨੇ ਕਰ।
ਹੁਣ ਇਹ ਨਹੀਂ ਨਾ ਪਤਾ ਥੱਲੇ ਕਿ ਉੱਤੇ।
ਗੱਡੀ ਆਉਂਦੀ ਆ।
ਇੱਧਰ ਨੂੰ ਕਰ ਲੈਣਾ ਬਾਹਰ।
ਇੱਥੇ ਖਲਾਰ ਕੈਫੇ ਅਗਲੇ ਬੰਨੇ ਖਲਾਰ। ਲੋਕੇਸ਼ਨ ਤੇ ਬਿਲਕੁਲ ਹੈ। ਆ ਕੈਫੇ 'ਚ ਤਾਂ ਨਹੀਂ ਕਿਤੇ ਵੜਿਆ?
ਪਤਾ ਨਹੀਂ।
ਕਿੱਦਾਂ ਦਾ ਬੰਦੇ ਦਾ ਪਤਾ?
ਤੈਨੂੰ ਕਿਹਾ ਤਾਂ ਹੈਗਾ ਸੀ। ਮੈਂ ਇੱਥੇ ਆ ਗਿਆ।
ਮੈਕਡੋਨਲਡ ਲਾਗੇ ਖੜੇ ਆ ਉਹਨਾਂ ਕੋਲ।
ਕਿਹੜਾ ਕਿਹੜਾ ਵਾ?
ਮੈਕਡੋਨਲਡ।
ਮੈਕਡੋਨਲਡ। ਲਓ ਵੀ ਮਿੱਤਰੋ, ਫਾਈਨਲੀ ਆਪਾਂ ਏਅਰਪੋਰਟ ਤੇ ਪਹੁੰਚ ਗਏ ਨੇ ਤੇ ਜੈ ਕੁਮਾਰ ਦੀ ਲੱਗੀ ਹੈ ਇੱਥੇ ਵੀ।
ਉਹ ਛਤੜੀ ਕੀ ਫੜਾਈ ਇੱਧਰ। ਥੱਲੇ ਰੱਖ ਲਾ ਜਾਂ ਇੱਥੇ ਸੈਂਟਰ 'ਚ ਰੱਖ ਲਾ।
ਛਤੜੀ ਆ ਗਈ।
ਮਾਰ।
ਮੇਰੇ ਗਾੜੀ ਨਾ ਕਰ ਰਹੇ ਨਾ ਕੈਮਰਿਆਂ ਦਾ ਬਿੱਲ ਪਟਾਕਾ ਪਟਾਕਾ ਆਉਂਦੇ ਆ।
ਇਹ ਭਰੇ ਨਾ।
ਹੋਰ।
ਤੇ ਕੋਈ ਨਹੀਂ, ਮੈਸੇਜ ਪਹਿਲਾਂ ਉਹਨੇ ਹੀ ਆਉਣਾ ਵਾ।
ਅੱਜ ਕੀਤਾ ਕਿੰਨੇ ਚਲਾਨਾਂ ਦੇ ਆਉਣੇ ਹੁਣ, ਜਿੰਨੀਆਂ ਰੈੱਡ ਲਾਈਟਾਂ ਕੀਤੀਆਂ।
ਬੰਦ ਹੀ ਕਰਦੇ ਹੋ। ਕਿੰਨੇ ਆ ਰੈੱਡ ਕ੍ਰਾਸ ਕੀਤੀ ਬਾਜੀ?
ਪਤਾ ਨਹੀਂ ਹੁਣ।
ਪੁੱਛ ਗਿਆ।
ਇਹ ਤੇ ਖਰਾਬ ਹੈ ਰਿਪੇਅਰਿੰਗ।
ਹੈਂ?
ਰਿਪੇਅਰਿੰਗ ਹੋਣ ਡਿਆ ਪਿਆ, ਸਾਰੇ ਨਾਲ ਨਾਲ ਖਰਾਬ ਹੋਇਆ ਪਿਆ।
ਹਾਂ, ਇਹ ਲੰਟੀ ਨੇ ਬਣਾਇਆ?
ਲੰਟੀ ਨੇ ਬਣਾਇਆ।
ਕਦੋਂ ਦੇ ਆਪਾਂ ਵਿਰਲ ਜਿਹਾ ਵੇਖਣ ਡਏ ਤੇ ਹੁਣ ਪਹੁੰਚੇ ਉਹਦੇ ਲਾਗੇ।
ਉਹ ਲੰਘ ਗਏ ਆ, ਇਹ ਮੁੜਿਆ ਆਉਂਦਾ ਵਾ।
ਹੈਂ?
ਇਹ ਮੁੜਿਆ ਆਉਂਦਾ ਵਿਰਲ ਤੇ।
ਹਾਂ।
ਇੱਕ ਥਾਂ ਥੋੜ੍ਹੀ ਆ। ਬਸ ਹੁਣ ਤਾਂ ਉਤਰਨ ਵਾਲੇ ਆ।
ਇਹ ਬਲੈਰੋ ਖੁੱਲ ਗਈ। ਤਿੰਨੇ ਨਹੀਂ ਕੈਮਰੇ ਆਏ।
ਇਹ ਕੈਮਰੇ ਤਿੰਨੇ।
ਬਾਹਰ ਆਪਾਂ ਪਰਲੇ ਬੰਨੇ ਚੱਲ ਜਾਣਾ, ਉੱਥੋਂ ਉਤਰਨਾ।
ਕਿੱਥੋਂ ਉਤਰਨਾ?
ਉਹ ਮੁੜ ਕੇ ਫੇਰ ਉੱਥੋਂ ਉਹ ਲੈਣ ਕੇ ਫੇਰ ਯੂ ਟਰਨ ਲੈਣਾ ਪੈਣਾ।
ਯੂ ਟਰਨ ਲੈਣਾ ਪੈਣਾ, ਫਾਇਦਾ ਕੀ?
ਉਹ ਯੂ ਟਰਨ ਜ਼ਿਆਦਾ ਪੈਣਾ।
ਸੇਵਕਾ, ਤੂੰ ਟੈਨਸ਼ਨ ਕਾਹਤੋਂ ਲੈਣਾ, ਤੈਨੂੰ ਪਲਾਂਟ ਆਵੇ ਬੂਮ ਨੇ ਕਿੱਥੇ ਲਾਇਆ?
ਸੇਵਕਾ ਮਾੜਾ ਜਿਹਾ ਨਾਲ ਹੀ ਜੋੜਿਆ।
ਨਾਲ ਹੀ ਜੋੜਿਆ ਪਿਆ। ਉਹ ਸਿੰਘ ਤੇ ਹੋਣੀ ਨਹੀਂ ਤਾਂ ਉਹ ਉਹ ਵੀ ਕਰਦਾ।
ਲੋ ਵੀ ਮਿੱਤਰੋ, ਕਰੇਨਾਂ ਤੇ ਆਪਾਂ ਦੇਖ ਲਓ ਵੀ ਆਪਣੀਆਂ ਕਰੇਨਾਂ ਦੇ ਸਾਹਮਣੇ।
ਇਹ ਲੋ ਸਾਰਾ ਸਿਟੀ ਲੰਘ ਕੇ ਇੱਥੇ ਆਣ ਕੇ ਦਿੱਤਾ ਕੰਮ।
ਆ ਇੱਥੇ ਆਣ ਕੇ ਸਾਨੂੰ ਕੰਮ ਮਿਲਿਆ ਕਿੰਨਾ।
ਕੀ ਹੈ? ਉਹ ਪਾਣੀ 'ਚ ਹੈ ਮਿੱਟੀ ਪਾਈ ਹੈ ਤੇ ਇਹਨਾਂ ਕੋਲ ਕੀ ਹੈ ਯਾਰ, ਕੀ ਕੱਢਣਗੇ ਯਾਰ?
ਇਹ ਤੇ ਪਾਣੀ ਕਿੱਥੇ, ਇਹ ਕਿਹੜੀ ਜਗ੍ਹਾ ਬਣਨੀ ਇੱਥੇ?
ਹੈਂ? ਇਹ ਕਰੇਨਾਂ ਬਹਿਣਗੀਆਂ ਨਹੀਂ ਤੇ ਹੋਰ ਕੀ ਹੋਣਾ ਯਾਰ।
ਸੱਤੇ ਵੀਰ, ਕੰਮ ਮਾੜਾ ਵਾ।
ਚੱਲ ਸੇਵਕਾਂ ਦਾ ਕੰਮ ਖਤਰੇ ਵਾਲਾ ਜੀ।
ਲੋ ਵੀ ਮਿੱਤਰੋ।
ਇਦਾਂ ਹੁੰਦੀਆਂ ਕਮਾਈਆਂ, ਇੱਧਰ ਲੋ।
ਹਾਂ, ਮੇਰੇ ਵੀ ਹੈ ਨਾ ਸਮਝ ਮੇਰੇ ਨਹੀਂ।
ਅੱਜ ਸਾਰੇ ਬੰਦੇ ਲਿਬੜੇ ਪਏ ਆ।
ਇਹ ਸਾਫ਼ ਆ, ਇੱਧਰ ਵੀ ਸਾਫ਼ ਆ, ਦੇ ਲੱਗੀ ਆ। ਪਾਣੀ ਹੈਗਾ? ਚੱਲ ਲਿਆ ਪਾਣੀ ਪਾ, ਚੱਲ। ਲੋ ਵੀ ਜਿਹੜੀ ਆ ਰਾਤ ਦੀ ਆਪਣੀ ਕਰੇਨ ਖਲੋਤੀ, ਇਹਦਾ ਇੰਜਨ ਖੋਲ੍ਹਿਆ।
ਮਿਸਤਰੀ ਸਾਹਿਬ ਸੱਦੇ ਸਪੈਸ਼ਲ।
ਸਪੈਸ਼ਲ।
ਸਪੈਸ਼ਲ ਟਿਕਟ ਕਰਾਈ।
ਦਿੱਲੀ ਤੋਂ। ਏਅਰਪੋਰਟ ਤੋਂ ਲੈ ਕੇ ਆਏ ਆ। ਇਹ ਸਾਲਾ ਕਿੱਡਾ ਸਲਾਵਾਂ ਪਿਆ ਦੇਣ। ਇਹ ਕੱਟ ਕੁਛ ਦੱਸ।
ਬਹੁਤ ਗਰਮੀ।
ਕਿੱਦਾਂ ਠੰਡ ਆ ਗਈ?
ਬਹੁਤ ਜ਼ਿਆਦਾ ਠੰਡ ਆ।
ਹਾਂ।
ਠੰਡ ਹੈਗੀ।
ਸਿਰ ਖਪਾਈ ਕਰ।
ਪਰਸ਼ੂ ਵੀ ਜਿਹਦੇ ਨਾਲ ਗੱਲਾਂ ਹੀ ਲੱਗ ਜਾਂਦਾ, ਲੱਗ ਹੀ ਜਾਂਦਾ।
ਉਹ ਚੰਗੀ ਬੇਇੱਜ਼ਤੀ।
ਹਾਂ, ਬੇਇੱਜ਼ਤੀ ਕਾਹਦੀ?
ਬਸ ਕੀ ਪ੍ਰਕਾਸ਼
ਪਾਸ਼ੋ।
ਉਹ ਤੀ ਲਵਾਈ,
ਇਹ ਸਾਡੀ ਪਾਸ਼ੋ
ਇਹਦੀ ਲਵਾਈ ਤੇ ਖਿੱਚ ਕੇ ਕਰਨਾ।
ਤੇਰਾ ਨਾਂ ਓਦਾਂ ਵਧੀਆ ਰੱਖਿਆ ਹਲਵਾਈ।
ਹਲਵਾਈ ਸਾਹਿਬ ਜਾ ਰਿਹਾ ਬਸ ਥੋੜੇ ਦਿਨਾਂ ਨੂੰ।
ਮੈਂ ਬਸ ਪਰਸੋਂ ਚੱਲ ਜਾਣਾ ਵਾ।
ਤੇ ਹਲਵਾਈ
ਤੂੰ ਸ਼ਾਇਦ
ਸਾਈ ਆਪਣੀ ਸਾਈ ਆਈ ਪਿੰਡ।
ਸਾਈ ਲਾਉਣ ਜਾਣਾ ਨੇ, ਸਾਈ ਲਾਉਣ ਜਾਣਾ ਹੈ।
ਸਾਈ ਲਾਉਣ, ਸਾਈ ਲਾਉਣ ਜਾਣਾ ਕਿ
ਅਸੀਂ ਤੇ ਉਦਣ ਸਾਈ ਦਿੱਤੀ, ਸਾਡਾ ਤੇ ਖੋਤਾ ਹੀ ਖੂਹ 'ਚ ਪਾਤਾ, ਕੱਚਾ ਤੇਲ ਖਵਾ ਦਿੱਤਾ।
ਸਾਈ ਲਾਉਣ ਜਾਣਾ ਕਿ ਸਾਈ ਲਵਾਉਣ ਜਾਣਾ?
ਚੇਚੀ ਸਾਈ ਰਾਤ ਨੂੰ ਦਿੱਤੀ।
ਤੁਹਾਨੂੰ ਅੱਧੀ ਰਾਤ ਨੂੰ ਸਮਾਨ ਤੇ ਬਣਾ ਕੇ ਖਵਾਇਆ ਕਿ ਨਹੀਂ?
ਉਹ ਜੁਗਰਾਜ ਓਏ, ਸਾਈ ਲਾਉਣ ਜਾਣਾ ਕਿ ਸਾਈ ਲਵਾਉਣ ਜਾਣਾ?
ਨਾ।
ਵੇਲਾ ਲਵਾਉਣੀ ਤੇ ਇੱਥੇ ਲਾ ਦਿੰਦੇ।
ਆਹੋ, ਉੱਥੇ ਜ਼ਰੂਰ ਖੇਚਲ ਕਰਨੀ ਆ।
ਨਹੀਂ, ਗਲਤ ਗੱਲ ਨਹੀਂ ਕਰਨੀ, ਗਲਤ ਗਲਤ ਗੱਲ ਨਹੀਂ ਕਰਨੀ।
ਭਰਾਵਾ, ਅਸੀਂ ਆਖਣੇ ਕਿ ਸਾਂਝਾ ਕੰਮ ਕਿਸੇ ਨਾਲ ਕਿ ਅੱਧੋ ਅੱਧ ਦੇ ਕਿ ਇਕੱਲੇ ਦਾ ਕੰਮ ਤੇਰਾ ਇਹ ਹੁੰਦਾ ਸਾਈ।
ਇਹ ਹੁੰਦਾ ਆ, ਨਹੀਂ ਸਾਂਝਾ ਹੀ ਆ।
ਇਹ ਉੱਥੇ ਸੇਵਾ ਵਾ ਬਾਬੇ ਦੀ,
ਆਹ
ਹੈਂ,
ਉਹ ਸੇਵਾ ਬਾਬੇ ਦੀ,
ਗਾਂਹ ਤੋਂ ਆਪਾਂ ਸਾਈ ਨਹੀਂ ਦੇਣੀ ਇਹਨੂੰ, ਕੱਚਾ ਤੇਲ ਖਵਾ ਦਿੰਦਾ ਇਹ ਹਲਵਾਈ।
ਟੈਨਸ਼ਨ ਨਾ, ਕੱਚਾ ਤੇਲ ਖਵਾਉਂਦੇ ਆ, ਉਦਾਂ ਆਂਦੇ ਸੀ ਤੋੜੀ ਲਵਾਈ।
ਪੈਸੇ ਦਾ ਕੋਈ ਲਾਲਚ ਨਹੀਂ
ਹਾਂ,
ਪਾਣੀ ਲੈ ਆਓ ਕਿ ਚਿਮਚੇ ਵਾਲਾ ਪਿਆਉਣਾ ਹੈ?
ਸੇਵਾ ਦੇ ਮਾਮਲੇ 'ਚ। ਗਿਆ ਗਿਆ ਲੈਣ ਗਿਆ ਲੈਣ।
ਤਨਖਾਹ ਕੱਟੀ ਜਾਊਗੀ।
ਕਹਿੰਦਾ ਪਾਣੀ ਲਿਆ ਚਮਚੇ, ਚਮਚੇ ਨਾ ਪੀਣਾ, ਬੇਹੋਸ਼ ਹੋ ਹੁਣੇ ਪਿਆ ਦੇਣਾ।
ਚਿਮਚੇ ਵਾਲਾ ਪਿਆਉਣਾ ਮੁੜ ਕੇ। ਤੇ ਬੱਚੇ ਪੈਣਾ ਤੇ ਪੀਣ ਵਾਲਾ ਬਾਹਰ।
ਆ ਸੋਟਾ ਆਉਣਾ ਚ ਬੱਚੇ ਜੀ।
ਆਹ ਗਰਮੀ ਭਾਈ।
ਚਲੋ ਮਿੱਤਰੋ, ਮਿਲਦੇ ਇਹਨੂੰ ਚਾਲੂ ਕਰਕੇ। ਹੱਥ ਹੁੱਥ ਕਾਲੇ ਹੋਏ ਆ, ਹੁਣ ਕਲਿੱਪ ਨਹੀਂ ਲਈ ਜਾਣੀ।
ਰਾਤ ਨੂੰ ਵਲੋਗ ਸ਼ੁਰੂ ਕਰਕੇ ਦਿਨੇ।